ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਹ ਭਾਈ ਆ ਗਿਆ ਰੇਹੜੀ ਵਾਲਾ, ਕਿਹਨੂੰ ਕਿਹਾ ਇਹਦੀ ਤਰ ਲੂਗਾ ਹੈ? ਉਹਦਾ ਬੋਲ ਮਾਰੀ ਜਾਂਦਾ। ਦੇਖ ਲਾ, ਆਪਾਂ ਪਏ ਆ, ਭਾਈ ਬਾਹਰ ਚ ਖੜਾ। ਸਾਡੇ ਕੰਮ ਦੇਖ ਲਓ, ਕੰਮ ਵਾਲੇ ਬੰਦੇ ਨੂੰ ਟੈਨਸ਼ਨ ਹੁੰਦੀ ਹੈ ਹਨਾ। ਇਹ ਆਰਾਮ ਨਾਲ ਪਏ ਨੇ। ਇਧਰੋਂ ਸੈਫੀ ਨਹੀਂ ਕੁਛ ਕਰਨ ਦਿੰਦਾ ਇਹ ਵਿਚਾਰਾ। ਸਵੇਰੇ ਸਵੇਰੇ ਸਵਾ ਸੱਤ ਹੋਏ ਨੇ ਹਜੇ। ਆਪਣੀ ਚਾਲੀਆਂ ਬੇਲੀਆਂ ਹੋ ਗਈਆਂ ਸੀ ਜੀ, ਪਲਸਤਰ ਦਾ ਨਿਬੜ ਗਿਆ। ਹਟ ਜਾ, ਕਿਵੇਂ ਲੱਗੇ ਨੇ ਆ? ਪਰਾਂ ਕਰ ਟੋਲ ਟੂਲ ਜਾ। ਓਏ ਖੜ ਆ, ਆਉਂਦੇ ਨੇ ਬਈ, ਭਰਾ ਦੇ।
ਆ ਗਿਆ।
ਹਾਂ ਭਾਈ।
ਲੈ ਮੈਂ
ਮੈਂ ਤਾਂ ਉਹਨੇ ਇੱਥੇ ਜਾ ਲੱਗ ਗਿਆ ਲੱਗਦਾ ਸੀ।
ਖੜ ਜਾ।
ਵਧੀਆ ਰਿਹਾ, ਮੈਂ ਵੀ ਭੁੱਲ ਗਿਆ ਸੀ।
ਹਾਂ ਹਾਂ, ਭੁੱਲ ਗਏ। ਲੈ ਭਾਈ।
ਧੁੰਦ ਜੀ ਫੇਰ ਆ ਗਈ ਹੈ ਨਾ।
ਚੱਲ ਲੈ ਵੀ ਤੂੰ ਹੀ ਕਰਦਾ ਨਾ।
ਹਾਂ, ਮੈਂ ਲੈ ਕੇ
ਹਾਂ ਹਾਂ, ਉਸੇ ਦੇ
ਡੰਗੀ ਜੀ ਕਿਉਂ ਹੋ ਗਈ?
ਪਾਸਾ ਬਦਲ ਦੇ।
ਦੇਖ ਲਓ ਤੁਸੀਂ ਵੀ ਇਸ ਤਰ੍ਹਾਂ ਚ ਪਿਓ। ਭਾਈ ਪਹੁੰਚ ਗਿਆ ਸਮਾਨ ਚੱਕਣ। ਇੱਕ ਉਹ ਬਾਜੂ ਜੇ ਨੇ ਹੈ ਤੇਰਾ ਕਿਉਂ? ਚੱਲ ਚੱਲ ਜਾ।
ਆ ਚਾਰੇ
ਇਹਦੇ ਕਾਲੀ ਵੀ ਤੜਕੀ।
ਕਾਲੀ ਫਿਰ ਵੀ ਆਉਣ ਵਾਲੇ ਨੇ, ਪੌਣੇ ਅੱਠ ਹੋ ਰਹੇ ਨੇ।
ਐ ਤਾਂ ਪਤਾ।
ਚੱਲ।
ਬੰਦਾ ਲੋੜ।
ਚਲੋ ਜੀ, ਆਪਣਾ ਇਹ ਕੱਲ ਨਿਬੜ ਗਿਆ ਤੇ ਇਹਦਾ ਵਾਧੂ ਕਿਰਾਇਆ ਪੈਂਦਾ। ਹੁਣ ਇਹ ਸਮਾਨ ਚੁਕਾਤਾ ਨਾਲ ਹੁੰਦੇ ਤੇ ਲੈ ਇਧਰ ਕਾਮਲੂ ਦੀ ਮੰਮੀ ਨੇ ਸਵੇਰੇ ਸਵੇਰੇ ਹਰੇ ਬਾਈ ਨਹੀਂ, ਇਹਦਾ ਸਾਗ ਬਣਾ ਲਈ ਅਸੀਂ। ਆ ਦੇਖੋ, ਬਣਾਵਾਂ? ਚਲਾ ਕੇ ਲੈ ਆਉਂਦਾਗਾ। ਹੂੰ। ਨਹੀਂ ਤੈਨੂੰ ਮੈਨੂੰ ਚਾਰ ਪਿੱਛੇ ਅੱਡ ਲਲਕਰੇ ਮਾਰਨੇ ਪੈਂਦੇ। ਦੋ ਕੰਮਾਂ 'ਚ ਇੱਕ ਇੱਕ ਕਾ ਬਾਰਾਂ 'ਚ ਦੋ ਕੰਮ ਬਣ ਗਏ। ਮੈਂ ਸਾਗ ਤੋੜ ਲੈਂਦੀ ਹਾਂ, ਤੂੰ ਚਾਰ ਪਾ ਲੈ। ਕਿੰਨਾ ਪੱਤਾ ਸੁੱਤਾ ਹੋਵੇ ਕਿਹਦਾ ਹੈ? ਲੈ ਐਡੀ ਛੇਤੀ ਇਹਦਾ ਜੀ ਉਹ ਵੀ ਹੋ ਗਈ। ਚਲੋ ਜੀ, ਹੁਣ ਆਪਾਂ ਤੋੜਦੇ ਹਾਂ ਸਾਗ। ਉਧਰ ਤਾਂ ਹੈ ਨਹੀਂ, ਆਪਣੇ ਆਡਾਂ ਕੱਢੀਆਂ ਹੋਈਆਂ ਨੇ, ਇੱਥੇ ਹੈਗਾ। ਮਿਸਤਰੀਆਂ ਦੀਆਂ ਰੋਟੀਆਂ ਆਪਾਂ ਬਣਾ ਤੇ ਖਵਾਤੀਆਂ। ਹੁਣ ਦੋ ਡੇਢ ਵੱਜ ਗਿਆ, ਦੋ ਵਜੇ ਚਾਹ ਕਰਕੇ ਫਿਰ ਮੈਂ ਸਾਗ ਧਰੂੰਗੀ। ਆਹ ਸਾਗ ਕੱਚਾ, ਉਧਰਲਾ ਹਜੇ ਵਧੀਆ ਹੋ ਰਿਹਾ, ਪੱਕੀਆਂ ਪੱਕੀਆਂ ਗੰਦਲਾਂ ਉਹ ਤੋੜਾਂਗੇ ਆਪਾਂ, ਹਜੇ ਕੱਚੀਆਂ ਨੇ। ਇਹਦਾ ਫਿਰ ਬਾਹਲਾ ਹਰਾ ਹਰਾ ਜਿਹਾ ਸਾਗ ਬਣ ਜਾਂਦਾ, ਉਹ ਵੱਟ ਤੋਂ ਤੋੜੂੰਗੀ ਮੈਂ। ਤੇ ਇੱਧਰ ਪਤਾ ਨਹੀਂ ਸਰਦਾਰ ਜੀ ਗੰਢੇ ਲਾਉਣ ਆਉਂਦੇ ਹੁੰਦੇ ਖੇਤ, ਦੋ ਤਿੰਨ ਦਿਨ ਹੋ ਗਏ ਰਾਤ ਆਈ ਨਹੀਂ ਗਿਆ। ਲਾ ਗਏ ਕਿ ਵਿੱਚ ਵਿਚਾਰੀ ਪਏ ਨੇ, ਮੈਨੂੰ ਲੱਗਦਾ ਪਾਣੀ ਵੀ ਪਾਉਣ ਵਾਲਾ ਪਿਆ ਹੋਊ। ਬਸ ਘਰੇ ਮਿਸਤਰੀਆਂ ਜੀ ਉਲਝ ਜਾਂਦੇ ਨੇ, ਕੀ ਕਰੇ। ਹਜੇ ਆਪਣੀ ਸਪਰੇਅ ਕਰਨ ਵਾਲੀ ਪਈ ਹੈ ਕਣਕ ਤੇ। ਪਹਿਲਾਂ ਅੱਜ ਸਲਾਹ ਤੀ ਗੰਢੇ ਤਾਂ ਸੁੱਕ ਗਏ। ਹੈਂ, ਗੰਢੇ ਤਾਂ ਸੁੱਕ ਗਏ। ਪਿੰਦਰ ਆ ਜਾ, ਪਹਿਲਾਂ ਚਾਰ ਲੈਣਾ ਜੀ ਨੇ ਗੰਢਿਆਂ ਦੀਆਂ ਪੂਰੀਆਂ ਕਰੀਏ, ਇਹਨਾਂ 'ਚ ਪਾਣੀ ਪਾਇਆ ਤਾਂ ਸੁੱਕੇ ਪਏ ਨੇ। ਹੋਰ ਕਿੱਥੇ ਲਾ ਗਿਆ? ਚਾਰ ਕੁ ਲੈਣੇ ਰਹਿ ਗਈਆਂ, ਦੇਖੀ ਕਾਹਦੇ ਵਾਸਤੇ ਛੱਡ ਕੇ ਗਏ ਤੇ। ਇੱਧਰ ਮੇ ਆਪਣੀ ਬਾੜੀ ਹੁਣ ਹੋਈ ਆ ਦੇਖਣ ਯੋਗ, ਸਾਰਾ ਸਿਆਲ ਲੰਘਾ ਕੇ। ਲਸਣ ਤਾਂ ਗੁੱਡੀ ਪਈ ਐ, ਹੁਣ ਲਾਸਟ ਤੇ ਮੂਲੀਆਂ ਹੋਣਗੀਆਂ, ਮੇਥਿਆਂ ਦੀ ਕਿਆਰੀ, ਸਾਰਾ ਧਨੀਆ ਤਾਂ ਹੋਈ ਨਹੀਂ ਭਾਗਾਂ ਵਾਲਾ। ਲੈ ਮੈਂ ਲੈਣਾ ਕੱਢਦੀ ਆ, ਤੂੰ ਲਾ। ਹੈਂ, ਕੌਣ ਲਾ ਜਾਣਗੇ? ਚਾਰ ਲੈਣਾ ਨੇ, ਲਾਈਟ ਚੱਲ ਰਹੀ ਹੈ, ਪਾਣੀ ਪਾ ਦੇਣਾ, ਜੇ ਤਾਂ ਸੁੱਕ ਗਏ ਕਿਹੜੇ ਲੱਗਣਗੇ। ਲੈ ਇੱਧਰ ਜਾ। ਮੇਰੇ ਹੱਥ ਲਾਏ ਬਿਨਾਂ ਕਾਹਨੂੰ ਪੂਰੀ ਪੈਂਦੀ ਐ। ਐਤਕੀ ਮੈਂ ਮੈਂ ਇਹਨੂੰ ਐ ਮੈਂ ਆਪੇ ਲਾਊ ਗੰਡੇ ਗੁੰਡੇ, ਮੈਂ ਲਵਾਉਂਦੀ ਨਹੀਂ ਹੈਗੀ। ਉਹ ਕਿਹੜਾ ਚੱਕੂ, ਪਤਾ ਨਹੀਂ ਕਾਹਦੇ ਵਾਸਤੇ ਛੱਡ ਕੇ ਗਏ ਨੇ ਕੰਮ ਨਿਬੇੜਨ। ਦੋ ਜਣੇ ਆਉਂਦੇ ਹੁੰਦੇ ਤੇ ਲੈ ਚਾਰ ਪੰਜ ਲੈਣਾ ਨੇ ਕੋਈ। ਸਾਹਿਬੀ ਤੂੰ ਆ ਸੇਵਾ ਭਾਲਦਾ। ਉਹ ਤੀ ਬਹੁਤ ਬਰੀਕ ਰਹਿ ਗਈ, ਉਹ ਪੁੱਠੇ ਕੰਮ। ਇੰਨੇ ਆਪਾਂ ਪਹਿਲਾਂ ਉਧਰ ਲਾਏ ਤੇ ਗੰਡੇ ਆਪਾਂ ਖਾਧਾ ਤਾਂ ਇੱਕ ਨਹੀਂ ਉਹਦਾ, ਲੋਕ ਹੀ ਲੈ ਗਏ ਪਟ ਪਟ। ਨਾ ਕਰ ਮੈਂ ਇਹਨਾਂ ਨੂੰ ਲਾਉਣੀ। ਕੀ ਹਾਲ ਹੋਇਆ ਤਾਂ ਬਤਾਊਂ ਕਦੋਂ ਲੱਗ ਹੈ?
ਮੈਨੂੰ ਨੀ ਪਤਾ।
ਆਹ ਇਹ ਕਦੋਂ ਲੱਗਣਗੇ? ਪਤਾ ਨਹੀਂ ਕੀ ਕੁਛ ਲਾ ਰੱਖਿਆ। ਹਜੇ ਤਾਂ ਹੈਗੇ ਨੇ ਗੰਡੇ, ਤਾਂ ਹੁਣ ਲੱਗ ਜੂ। ਚਾਹ ਬਣ ਗਈ ਜੀ। ਪਹਿਲਾਂ ਕਿਹਾ ਸੀ ਤੈਨੂੰ, ਉਦੋਂ ਤੂੰ ਉੱਠਿਆ ਨਹੀਂ। ਰੋਟੀ ਤੋਂ ਪਹਿਲਾਂ ਤੋੜ ਲਈ। ਮੈਂ ਤਾਂ ਐਂ ਦੀ ਪਰਾਂ ਮੋਟਰ ਦੀ ਚੱਲ ਜੂ, ਮਹਾ ਗੰਡੇ ਦਾ ਕੰਮ ਨਿਬੜੂਗਾ, ਉਹ ਫੇਰ ਨਹੀਂ ਆਉਂਦਾ ਟਾਈਮ ਸਿਰ ਘਰੇ। ਸੁੱਕੇ ਪਏ ਨੇ ਕਹਿੰਦਾ ਮੋਟਰਾਂ ਜੀਆਂ ਨੂੰ ਪਤਾ ਨਹੀਂ ਕੀ ਹੋਇਆ ਰਹਿੰਦਾ। ਸਾਰੇ ਸਾਲ ਹੋ ਗਏ ਲਹੂ ਪੀਂਦੀਆਂ ਨੇ ਇਹਨਾਂ ਨੂੰ। ਕਦੇ ਉਧਰਲੀ ਖੜ ਜਾਂਦੀ ਹੈ, ਕਦੇ ਉਧਰਲੀ ਖੜ ਜਾਂਦੀ ਹੈ। ਨਾ ਆਪਾਂ ਨੂੰ ਉਹ ਟੋਕਰੀ ਲਿਆਂਦੀ ਦਾ ਫਾਇਦਾ ਹੋਇਆ ਕੋਈ, ਉਹਦਾ ਉੱਥੀ ਧਰਤੀ ਸਾਗ ਤਾਂ ਹੱਥ ਚੱਕੀ ਫਿਰਦੇ।
ਚਲ ਆ ਜਾ ਹੁਣ, ਉਹ ਵੱਟ ਤੇ ਸੋਹਣਾ ਸੋਹਣਾ ਜਿਹਾ ਉਹ ਤੋੜਦੀ ਆ, ਉਹ ਕੱਚੀਆਂ ਨੇ ਗੰਦਲਾਂ। ਮੈਂ ਤਾਂ ਫਟਾਫਟ ਗੰਢੇ ਲਾਏ। ਚਲੋ ਜੀ, ਪੌਣੇ ਛੇ ਹੋ ਗਏ, ਮਿਸਤਰੀ ਆਪਣੇ ਚਲੇ ਗਏ। ਇੱਧਰ ਆਪਣਾ ਬਾਥਰੂਮ ਹੋ ਗਿਆ ਤਿਆਰ ਤੇ ਨੀਚੇ ਵੀ ਫਰਸ਼ ਲੱਗ ਗਿਆ, ਇੱਧਰ ਲਾਈਟ ਪੱਟ ਲਈ। ਤੇ ਦੇਖੋ, ਹਜੇ ਟੂਟੀਆਂ ਟੂਟੀਆਂ ਰਹਿ ਗਈਆਂ ਚਲਾਉਣ ਵਾਲੀਆਂ, ਇੱਕ 'ਚ ਮੈਨੂੰ ਲੱਗਦਾ ਰੰਗ ਭਰਨਾ, ਕੱਲ੍ਹ ਨੂੰ ਭਰ ਦੇਣਗੇ ਤਾਂ। ਇਹ ਇੱਧਰ ਹੁਣ ਆਪਣੇ ਦੂਜੇ ਪਾਸੇ ਹੋ ਗਈ ਤਿਆਰੀ। ਇੱਧਰ ਵਿਚਾਰਿਆਂ ਨੂੰ ਇੱਕ ਇੱਕ ਲਾਈਨ ਇਹ ਲੱਗੀ ਆ ਤੇ ਇਸ ਤਰ੍ਹਾਂ ਇੱਧਰ ਉੱਪਰ ਤੱਕ ਤਾਂ ਡਿਜ਼ਾਈਨ ਬਣਾ ਗਏ। ਹੁਣ ਕੱਲ੍ਹ ਨੂੰ ਸੈੱਟ ਹੋ ਜਾਊਗਾ ਕੰਮ, ਕੱਲ੍ਹ ਨੂੰ ਪਰਸੋਂ ਤੱਕ ਨਿਬੜ ਜੂ ਆਪਣਾ ਟਾਈਲਾਂ ਦਾ। ਆਹ ਬਾਹਰੇ ਵੀ ਤੇ ਅੰਦਰ ਵੀ। ਪੌਣੇ ਛੇ ਹੋ ਗਏ, ਅੱਜ ਤਾਂ ਲੇਟ ਹੋ ਗਏ, ਅੱਗੇ ਪੰਜ ਕੁ ਵਜੇ ਵਗ ਜਾਂਦੇ। ਸਰਦਾਰ ਜੀ ਗਏ ਨੇ ਖੇਤ। ਤੇ ਇੱਧਰ ਖਲਾਰਾ ਦੇਖੋ, ਟਾਈਲਾਂ ਦੀਆਂ ਚੱਕਤੀਆਂ ਸਾਰੀਆਂ, ਮੈਨੂੰ ਲੱਗਦਾ ਘਟਣਗੀਆਂ। ਕੱਟ ਵੱਢ ਹੋ ਜਾਂਦੀ ਨਾ ਵਿੱਚ ਦੀ, ਜਿਹੜੇ ਪੀਸ ਕੱਟ ਕੱਟ ਕੇ ਲਾਉਂਦੇ। ਹੁਣ ਤਾਂ ਵਿਚਾਰਿਆਂ ਨੇ ਖਰਾਬ ਤਾਂ ਕੁਛ ਨਹੀਂ ਕਰਿਆ, ਨਾਲ ਹੁੰਦੇ ਸਾਰੇ ਪੀਸ ਸਮੇਟ ਸਮੇਟ ਲਾਈ ਜਾਂਦੇ ਨੇ। ਕਿਤੇ ਵੀ ਕੱਟ ਟੋਟਾ ਹੈ ਨਹੀਂ ਬੇਕਾਰ। ਤੇ ਆ ਜਿਹੜੇ ਸਾਫ਼ ਕੱਟੇ ਹੋਏ ਨੇ, ਇਹ ਵੀ ਲਾਈ ਜਾਂਦੇ ਨੇ ਛੋਟੇ ਨਾਲ, ਬਾਕੀ ਕੁਛ ਇੱਧਰ ਲੱਗ ਜਾਣਗੇ। ਤੇ ਚਲੋ ਜੀ, ਤਿੰਨ ਕੁ ਦਿਨਾਂ ਦਾ ਕੰਮ ਇਹ ਰਹਿ ਗਿਆ, ਪਰਸੋਂ ਨੂੰ ਢਹਾਵਾਂਗੇ ਇਹ ਆਪਾਂ, ਹਜੇ ਨਹੀਂ ਢਹਾਉਂਦੇ, ਦੋ ਦਿਨ ਹੋਰ ਰੱਖ ਲੈਂਦੇ ਹਾਂ। ਬੱਦਲਵਾਈ ਜੀ ਹੋਈ ਪਈ ਆ, ਮੌਸਮ ਖਰਾਬ ਹੈ, ਫਿਰ ਔਖਾ ਹੋ ਜੂ। ਮੱਝਾਂ ਆਪਣੀਆਂ ਖੜੀਆਂ ਨੇ, ਧਾਰ ਆਪਾਂ ਸਵੇਰੇ ਕੱਢਾਂਗੇ। ਸੈਫੀ ਨੂੰ ਬੰਨ੍ਹ ਕੇ ਸਰਦਾਰ ਜੀ ਖੇਤ ਜਾਂਦਾ ਦੀ ਲਿਬੜਨ। ਤੇ ਇੱਧਰ ਮੈਂ ਸਾਗ ਆਪਣਾ ਰਿੱਝੀ ਜਾਂਦਾ, ਹਜੇ ਸਾਢੇ ਛੇ ਵਜੇ ਘੋਟੂੰਗੀ ਇਹਨੂੰ, ਹਜੇ ਉਹ ਨਹੀਂ, ਲਸਣ ਵਗੈਰਾ ਪਾਤਾ। ਹਜੇ ਕੋਈ ਨਹੀਂ ਖਾਂਦਾ ਰੋਟੀ, ਸੱਤ ਵਜੇ ਖਾਣਗੇ। ਆਟਾ ਮੇਰਾ ਗੁੰਨਤਾ ਮੈਂ, ਗੁੰਨਿਆ ਪਿਆ। ਦੇਖੋ ਜੀ, ਬਸ ਇਹਨੂੰ ਰਿੱਝੀ ਜਾਂਦੇ ਹੁਣ ਅੱਧਾ ਘੰਟਾ ਹੋਰ, ਫੇਰ ਉਹ ਕਰਾਂਗੇ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।